ਵਾਹਿਗੁਰੂ।
ਰਾਤ ਦੇ ਤੇ ਕਰਾਇਆ ਲੈਵਲ ਨਹੀਂ ਕਰਦੇ।
ਬੱਦਲ ਹੋ ਗਏ ਆ।
ਹਮਲਾ ਕਰਨਾ। ਅੱਜ ਲੇਟ ਆਏ ਨੇ।
ਪਹਿਲਾਂ ਪਾਣੀ ਮਾਰਿਆ ਪੱਕੀ ਵਾਲੀ ਤੇ ਵਧੀਆ ਤੇ ਪੂਰੀ ਯਾਰ ਕਰੰਟੀ ਮਾਰੀ।
ਉਦੋਂ ਹੀ ਬਾਬਾ ਬੁੱਢਾ ਸਾਹਿਬ ਆ ਤੇ
ਨਹੀਂ, ਬਾਬੇ ਬੁੱਢੇ ਪੰਜ ਨੂੰ ਮੈਚ ਪਰਸੋਂ। ਚਾਰ ਕਲੱਬ, ਚਾਰ ਕਲੱਬਾਂ ਹੁੰਦੀਆਂ, ਗੋਪੀ ਦਾ ਤੇ
ਉਹ ਪਹਿਲਾਂ ਕਰਾ ਦਿੰਦੇ ਆ।
ਆ ਪੰਜ ਤਰੀਕ ਨੂੰ ਨਾ ਪੰਜ ਬੂਟੇ ਉਮਰੀਆਂ ਵਾਲੇ ਨਾਲ ਕੱਲ ਨੂੰ ਹੁੰਦੀ ਜਿਹੜਾ ਪੰਜ ਬਾਬਾ ਬੁੱਢਾ।
ਘਰਿਆਲਾ, ਇੱਕ ਫਿਰ ਤੇਜਾ ਸਿੰਘ ਦਾ ਇੱਕ ਬਾਬਾ ਬੁੱਢੇ ਪਹਿਲੇ ਦਿਨ ਕਰਾ ਆਏ। ਉਹ ਕਲੱਬ ਹੌਲੇ ਉੱਥੇ ਯਾਰ, ਤੇ ਬਾਬਾ ਬੁੱਢੇ ਹੌਲੇ ਕਲੱਬ, ਹੌਲੇ ਕਲੱਬ।
ਚੰਗੇ ਹੋਣੇ ਮੈਚ ਵੀ ਪਾ ਜਾਂਦੇ।
ਘਮਾ ਇੱਕ ਘਮਾਣ ਹੈ, ਇੱਕ ਤੇਜਾ ਸਿੰਘ ਦਾ, ਇੱਕ ਗੋਪੀ ਤੇ ਇੱਕ ਉਹਦਾ ਘਰਿਆਲਾ।
ਹੂੰ, ਚੰਗੇ ਆ ਮਾਮਾ ਟੀਮ ਪਲੇਅਰ। ਪਤਾ ਕੀ ਆ, ਕਲੱਬਾਂ ਦੇ ਨਾਂ ਉਹ ਉਹ ਤੁਹਾਨੂੰ ਲੱਗਦਾ ਹੀ ਆ, ਪਲੇਅਰ ਵਿੱਚ ਵੇਖੀਆਂ ਕਿੰਨੇ ਤਗੜੇ ਖੇਡ ਜਾਣੇ ਆ। ਪਲੇਅਰ ਵੇਖੀਆਂ।
ਇੱਕ ਮੇਲਾ ਵੱਡਾ ਹੈ।
ਮੇਲਾ ਬਹੁਤ ਵੱਡਾ ਏਰੀਏ ਦਾ ਆਪਣੇ ਦਾ।
ਬਹੁਤ ਉੱਥੇ ਪਲੇਅਰ ਆ ਜਾਣੇ ਮੇਰੇ ਹਿਸਾਬ ਨਾਲ ਆ ਹੀ ਜਾਣੇ।
ਏਰੀਏ ਦਾ ਕੀ ਆ ਵੀ ਮਾਲਵੇ ਤੋਂ ਬੜਾ ਬੜੇ ਲੋਕ ਆਉਂਦੇ ਆ।
ਮੇਰਾ ਕਿੱਥੇ ਅੱਜ ਆਉਂਦਾ?
ਆਉਂਦਾ ਤੁਰਿਆ ਵੀ ਮੱਝ ਤੋਂ ਲਿਆ ਹੋਣਾ, ਆ ਜਾਂਦਾ ਹੁੰਦਾ। ਤੁਰੇ ਜਾਂਦੇ ਉਹ ਲੱਤ ਮਿੰਟੋ ਮਿੰਟ ਮਿੰਟੋ ਮਿੰਟ। ਹਾਂ, ਚੱਲ ਚੱਲ ਚੱਲ। ਤੇਜ਼ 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 ਤੇਜ਼।
ਨਹੀਂ, ਮੇਰਾ ਪੈਰ
ਚੱਲ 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 ਚੱਲ। ਕੀ ਹੁੰਦਾ ਜੀ?
ਪੈਰ ਪੀੜ ਹੋਣ ਲੱਗ ਤੇ ਮਹਾ ਆਰਾਮ ਆਉਣ ਡਿਆ, ਮਾਸ ਪਾਟਾ ਹੀ ਆ, ਫੇਰ ਸੋਜ ਪੈ ਗਈ।
ਚੰਦ ਨਾਲ ਮੇਲ ਉਹਨਾਂ ਦੇ ਨਾਲ ਮੇਲ ਨਾਲ। ਸ਼ੁਰੂ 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 ਸ਼ੁਰੂ, ਤੁਰਿਓ ਤੁਰਿਓ।
ਲਾਉਣਾ ਰੋਜ਼ ਸੋਚ ਬੰਨ ਕੇ ਸੌਂ ਪੈਂਦਾ ਪੈਰ ਹੀ ਪੈਂਦਾ ਨਹੀਂ, ਸੋਜ ਨਹੀਂ ਹਟਦੀ।
ਚੰਦ ਨਾਲ ਮੇਲ ਨਾਲ। ਤੇਜ਼ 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 ਤੇਜ਼।
ਹੁਣ ਮਾੜਾ ਜਿਹਾ ਬੰਨ।
ਤੁਰਿਓ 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 ਤੁਰਿਓ। ਜਾ ਲਾ ਲਾ। ਛੇਤੀ ਕਰੋ, ਛੇਤੀ ਛੇਤੀ ਛੇਤੀ, ਚੱਲ। ਤੇਜ਼ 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 ਤੇਜ਼। ਚੱਲ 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 ਚੱਲ।
ਇੱਥੇ ਹੀ ਆ ਸਾਰਾ ਕੋ, ਮੋਟਰਸਾਈਕਲ, ਬੁਲਟ ਇੱਥੇ ਚੀਜ਼ ਚ।
ਹੀ ਹੋ ਜਾਂਦਾ। ਕਹਿੰਦਾ ਗਰੇਵਾਲ ਜਾਂਦਾ।
ਖਿੱਚੋ ਕੰਮ ਨੂੰ, ਟਰੈਕਟਰ, ਗੱਡੀਆਂ। ਤਗੜੇ ਹੋ ਜਾਓ ਤਗੜੇ।
ਉਹ ਜ਼ਿਆਦਾ ਕੰਮ ਕਰੜਾ ਹੀ ਉਹਦਾ ਗੁਰੂਆ, ਉਹ ਪਾਗਲ ਹੀ ਹੋ ਜਾਂਦਾ ਤੇ।
ਉਹ ਜੋਬਨਾ ਕੇ ਡੰਡਾ ਫੜਾਈ ਇੱਥੋਂ ਤੋੜ। ਚੱਲ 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 ਚੱਲ, ਤੇਜ਼ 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 ਤੇਜ਼, ਖਲੋਣਾ ਨਹੀਂ, ਖਲੋਣ ਦਾ ਤੇ ਨਾਂ ਹੀ ਨਹੀਂ ਹੈਗਾ ਤੇ। ਚੱਲ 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 ਚੱਲ।
ਹਾਂ।
ਲੱਭ ਗਿਆ, ਲੱਭ ਗਿਆ, ਰਹਿਣ। ਬਹਿ ਜਾਓ ਇੱਧਰ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਉੱਧਰ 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 ਉੱਧਰ, ਥੱਲੇ ਬਹਿ ਜਾਓ।
ਸਭੀ ਸਭੀ
ਇੱਧਰ ਹੋ ਜਾਓ ਭਾਵੇਂ ਥੱਲੇ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਪਹਿਲਾਂ ਮੇਰਾ ਨਾਂ ਹੀ ਲੱਗਾ ਹੁੰਦਾ ਸੀ।
ਕੀ ਹੋ ਗਿਆ? ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਐਡਵਾਂਸ, ਐਡਵਾਂਸ, ਗੱਡੂ ਸਰਾਪੇ ਓਏ
ਇੱਧਰ ਆ, ਗੱਲ ਸੁਣ।
ਲੈ ਗਿਆ।
ਐ ਖਲੋ ਫੜ ਕੇ ਬਸ ਪਹਿਲਾਂ।
ਉਹ ਜਾ ਜਾ, ਮੈਨੂੰ ਤੇ ਅੱਗੇ ਨਹੀਂ ਗਿਆ ਇੱਥੇ।
ਓਏ।
ਤੈਨੂੰ ਜਾ ਸਿਖਾਵਾਂਗੇ। ਬੋਲੀ ਨਾ ਬੋਲੀ ਨਾ।
ਤੇ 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 ਬਹਿ ਜਾ, ਬਹਿ ਜਾ, ਬਹਿ ਜਾ। ਚੱਲ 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 ਚੱਲ। ਹਾਂ ਹਾਂ, ਉਧਰ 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 ਉਧਰ, ਵਾਪਸ ਵਾਪਸ ਵਾਪਸ। ਭਲਵਾਨਾ ਜੂਮ ਕਰਦੀ ਮੜਾ, ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ।
ਇਹਦਾ ਕਿ ਪਹਿਲਾਂ ਪੈਸੇ ਹਿਸਾਬ ਨਾਲ ਪੈਂਦੀ ਆ ਨਾ, ਆਪਣੇ ਹਿਸਾਬ ਨਾਲ ਲੱਗਦੀ ਹੁੰਦੀ ਹੈ ਪੈਸਾ
ਬਹਿ ਬਹਿ ਬਹਿ, ਕਿਤੇ ਨਹੀਂ ਜਾਣਾ ਥੱਲੇ। ਚੱਲ ਚੱਲ ਚੱਲ, ਬਹਾਨੇ ਨਹੀਂ ਮਾਰਨੇ।
ਬਾਪੇ ਜਾਣਾ ਉਹ ਹੁੰਦਾ ਉਹਨੇ ਤੇ ਗੁਰੂਆ ਵਾਲਾਂ ਤੋਂ ਫੜ ਕੇ ਚਪੇੜਾਂ ਮਾਰਦਾ ਭੈਣ ਪੁੱਛ ਕੋ ਆਪ ਕੋ ਕਹਿੰਦਾ ਹੁੰਦਾ ਤੇਰੇ ਸੱਟ ਲੱਗੀ ਆਂਦਾ ਘਰੇ ਰਹਿ, ਫਿਰ ਗਰਾਊਂਡ ਨਹੀਂ ਆਉਣਾ ਜੇ ਸੱਟ ਲੱਗੀ ਆ।
ਚੱਲ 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 ਚੱਲ। ਇਹ ਮਿਹਨਤ ਨਹੀਂ ਕੋਈ ਨਹੀਂ, ਬਾਬਾ ਬਾਬੇ ਨੂੰ ਪਤਾ ਮਿਹਨਤ ਲੱਗਣ ਡਈ ਭਲਵਾਨ। ਚਲੋ ਚਲੋ ਚੱਲ ਚੱਲ ਚੱਲ, ਤੇਜ਼ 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 ਤੇਜ਼। ਭਲਵਾਨ ਜੀ ਇੱਧਰ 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 ਇੱਧਰ।
ਜਣਾ ਮਨ ਵੀ
ਇੱਕ ਮਿੰਟ, ਖੜੇ ਹੋ, ਖੜੇ ਹੋ, ਖੜੇ।
ਠੀਕ ਨਾ
ਇੱਕ ਫਰੰਟ ਨੂੰ ਇੱਕ ਡੰਡ ਇੱਧਰ। ਓਏ ਓਏ, ਚਲੋ ਚਲੋ, ਸ਼ੁਰੂ ਕਰੋ, ਸ਼ੁਰੂ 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 ਸ਼ੁਰੂ, ਚਲੋ।
ਹੈਂ ਕਿੱਥੇ
ਤੇ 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 ਫਰੰਟ ਰੂਲ ਮਾਰ, ਫਰੰਟ ਰੂਲ ਮਾਰ, ਆਪੇ ਜਾ ਜਾਊ।
ਇਹ ਮਾਮਾ ਆਪਾਂ ਕਦੀ ਲਾਈ
ਫਰੰਟ ਰੂਲ ਮਾਰ ਕੱਚਾ। ਚੱਲ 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 ਚੱਲ, ਜਾ ਮਾਰੇਗਾ। ਉਧਰ ਆਓ, ਕਿੱਦਾਂ ਨਾ ਆਉਂਦਾ ਉਧਰ। ਚੱਲ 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 ਚੱਲ, ਹਾਂ, ਮਾਰ ਮਾਰ ਮਾਰ, ਫਰੰਟ ਰੂਲ ਮਾਰ। ਚੱਲ ਚੱਲ, ਫਰੰਟ ਰੂਲ ਮਾਰ। ਚੱਲ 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 ਚੱਲ, ਜਾ ਜਾਊਗੀ। ਔਰ ਰਿਲੈਕਸ ਹੋਵੇਗਾ। ਚੱਲ ਮਾਰ, ਜਿੱਦਾਂ ਤੇਰੇ ਤੋਂ ਵੱਜਦੇ ਮਾਰ ਮਾਰ।
ਇਦਾਂ ਹੀ ਕਰੀ ਜਾਣਾ
ਚੱਲ ਚੱਲ ਚੱਲ, ਮਾਰ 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 ਮਾਰ। ਚੱਲ ਚੰਦ ਚੱਲ, ਉਹ ਮਾਰ, ਵੱਜਦੇ ਕਿਉਂ ਨਹੀਂ? ਆ ਵੱਜਣ ਦਾ। ਚੱਲ ਚੱਲ ਚੱਲ, ਵਿੰਗੇ ਟੇਢੇ ਸਾਰਾ ਕੁਝ ਹੋ ਜਾਣਾ। ਚੱਲ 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 ਚੱਲ, ਮਾਰੀ ਜਾ। ਚੱਲ, ਹਾਂ ਚੱਲ। ਓਏ ਸ਼ੁਰੂ ਕਰੋ ਤੁਸੀਂ। ਇੱਧਰ ਤੁਰਿਆ ਤੁਰਿਆ ਤੁਰਿਆ। ਚੱਲ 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 ਚੱਲ, ਸਿੱਧਾ ਹੋ, ਸਿੱਧਾ ਹੋ, ਸਿੱਧਾ ਹੋ, ਸਿੱਧਾ ਹੋ। ਇਹ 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 ਇੱਕ ਫੁਰਤੀ ਵਾਲਾ ਕੰਮ ਹੈ, ਬਾਂਦਰ ਵਾਲੀਆਂ ਚਾਲਾਂ ਐ ਸਾਰੀਆਂ। ਬਹਿ ਥੱਲੇ, ਬਹਿ ਥੱਲੇ ਬਹਿ। ਇਹ ਲਾਵੇਂਗਾ ਤਾਂ ਪਲੇਅਰ ਬਣਨਾ ਤੂੰ। ਚੱਲ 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 ਚੱਲ।
ਚੱਲ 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 ਚੱਲ, ਤੇਜ਼ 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 ਤੇਜ਼। ਚੱਲ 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 ਚੱਲ, ਉਧਰ ਨੂੰ, ਉਧਰ ਮੂੰਹ ਕਰ। ਚੱਲ ਉਹ ਥੱਲੇ ਬਹਿ ਬਾਹਮਣਾ।
ਉਹ ਗੋਸਾ ਮੈਂ ਸਾਹ ਨਿਕਲ ਕੇ ਪੀੜ ਨਿਕਲਦੀ।
ਹਾਂ, ਉਹ ਤੇ ਉਹ ਤੇ
ਇੱਥੇ ਜੀ ਖਲੋਇਓ, ਸੱਚੀ ਪੀੜ ਨਿਕਲਦੀ ਹੈ। ਮੈਂ ਬਹਾਨਾ ਨਹੀਂ ਕਦੀ ਮਾਰਿਆ, ਤੁਹਾਨੂੰ ਪਤਾ ਜਦੋਂ ਸਾਹ ਲੈਣਾ ਤਾਂ ਇੱਥੋਂ ਪੀੜ ਨਿਕਲਦੀ ਉਹ।
ਆ ਇਹ ਤੈਨੂੰ ਲੱਗਦਾ ਹੀ ਹੋਣਾ ਵਾ, ਇਹਦੇ ਨਾਲ ਹੀ ਹੋਣਾ ਸਹੀ।
ਉਹ ਨਹੀਂ ਕੋਸਾ ਮੰਨੋ, ਮੈਂ ਕਦੀ ਬਹਾਨਾ ਨਹੀਂ ਤੁਹਾਨੂੰ ਪਤਾ ਮਾਰਿਆ।
ਪੜਦਾ ਕੀ ਹੋਇਆ ਏ?
ਉਧਰ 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 ਆ ਜਾਓ, ਆ ਜਾਓ ਓਏ। ਆਹੋ, ਤੁਰਿਆ ਤੁਰਿਆ ਤੁਰਿਆ। ਭਲਵਾਨ ਜੀ, ਤੁਹਾਨੂੰ ਕੀ ਹੋ ਗਿਆ ਓਏ? ਹਾਂ, ਆਵੇ ਹਾਂ ਜੀ, ਜਾਜ ਤੇ ਜਾਜ ਕਿਉਂ ਨਹੀਂ ਆ? ਹੁਣ ਤੇਜ਼ ਲਾ ਕੇ ਵੇਖ, ਤੇਜ਼ ਲਾ। ਹਾਂ, ਇਹ ਕਿਹੜੇ ਕਿੱਡਾ ਕੰਮ ਆ ਐ ਜਾ। ਹਾਂ, ਬਣ ਗਈ ਗੱਲ ਕੇ ਜਾਂ ਤਾਂ ਤੂੰ ਜਾਣ ਕੇ ਨਹੀਂ ਹਲਾਉਣ ਦਿਆ।
ਓ ਤੂੰ ਨੀ ਅਜੇ ਨਹੀਂ ਆਈ ਆ ਸੀਨ ਪੂਰਾ ਵੇਖਿਆ ਹਜੇ ਤੱਕ ਹੀ।
ਚੱਲ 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 ਚੱਲ।
ਉਹ ਡੈਡੀ ਲਾਉਣ ਦਿਆ
ਓਏ ਇੱਧਰ ਇੱਧਰ ਆ, ਫੇਰ ਵਾਪਸ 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 ਵਾਪਸ। ਨਾ ਵਾ, ਹੱਥ ਨਾ ਆਵੇ ਅੱਗੇ। ਚੱਲ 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 ਚੱਲ।
ਨਹੀਂ ਨਹੀਂ ਹੁੰਦਾ।
ਓਏ
ਇਹ ਬਰਾਮੇ ਥੋੜੀ ਪਤਾ ਲੱਗਦਾ ਹੈ। ਉਧਰ ਮੈਂ ਸਾਰੇ ਹੈਰਾਨ ਹੋ ਗਏ ਵੇਖ ਕੇ ਤੇ ਨਾ ਵੇਂਦੇ ਆ।
ਓਏ ਆ ਜਾ ਕੋਚਾ, ਇੱਧਰ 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 ਇੱਧਰ
ਚੱਲ ਆ ਚੱਲ।
ਆ ਗਿਆ ਨਾ, ਚੱਲ ਫਿਰ ਚੱਲਦਾ ਰਹਿ।
ਜੋਬਨ ਓਏ,
ਬਣਾ
ਮੈਂ ਚੱਲਿਆ ਈ ਦਵਾਈ ਲੈਣ।
ਓ ਤੇਰੀ ਮਾਂ ਦੀ।
ਓਏ ਜਾਂਦਾ, ਇੱਧਰ ਇੱਧਰ ਓਏ ਓਏ
ਮੈਂ ਫਾਂਡਾ ਕਰਾਉਣ ਜਾਣਾ ਈ।
ਫੜ ਹੁਣ।
ਕਿੱਥੋਂ?
ਉਹ ਨਿਕਲੀ ਆ ਕੋਈ ਚੀਜ਼ ਜੀ, ਮਜੂਰੀ ਇਦਾਂ ਨਿਕਲੀ ਆ, ਬੜਾ ਤੰਗ ਕਰਦੀ ਗੁਰੂ। ਅੱਜ ਨਾ ਕਰਾਇਆ ਜ਼ਹਿਰ ਪੈ ਜਾਣਾ ਈ ਇਹਦਾ। ਟੱਡੀ ਲੱਭਣੀ ਅੱਜ ਇੱਧਰੇ ਫਲੈਸ਼ ਮਾਰ ਕੇ।
ਟਿਕਟ ਬੜੇ ਸਾਰਾ ਲਾ ਲਿਆ ਗਈ, ਟਿਕਟ ਬੜੇ ਲਾ ਲਿਆ।
ਹੈਂ? ਹੂੰ ਸਾਲਿਆ ਟੀਕਾ ਇਹ 'ਚ ਥੋੜਾ ਲਾਉਣਾ ਕਿ ਮਹਾਰਾਜ ਵੱਲੋਂ ਕੁਦਰਤ।
ਉਹਦਾ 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 ਏ, ਉਹਦਾ ਏ।
ਹੈਂ? ਕੀ ਹੁੰਦਾ? ਪਤਾ ਨੀ ਕੀ ਉਹ ਹੈਗਾ ਈ।
ਹੂੰ ਇੱਥੇ ਮੇਰੇ ਆ ਗਿਆ ਸੀ।
ਓਏ ਉਹ ਥੋੜਾ ਹੁਣ ਕੀ ਕਹਿੰਦੇ ਇਹਨੂੰ?
ਤੇਜ਼ ਤੇਜ਼ ਓਏ,
ਪਤਾ ਨੀ ਕੀ ਭੁੱਲ ਗਿਆ ਨਾਂ।
ਠੀਕ ਗੜ ਜਾਂਦੇ ਕੋਈ
ਗੁੰਮਣੀ ਹੁੰਦੀ ਸਾਲੀ, ਉਹ ਆਪਣੇ ਆਪ ਰੇਸ਼ਾ ਪੈ ਕੇ ਨਿਕਲ ਜਾਂਦੀ ਹੈ।
ਡੰਗਰਾਂ ਦੇ ਵੀ ਨਹੀਂ ਹੋਈ।
ਛਲਾਰ ਹੋਈ ਹੋਈ, ਸਲਾਰਾਂ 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 ਹੋਈ।
ਹਾਂ, ਨਿਕਲ ਜਾਣਾ ਆਪੇ।
ਇਹਦਾ ਦਵਾਈ ਨਹੀਂ ਹੈਗੀ ਆ ਮੰਮਾ, ਫਾਂਡਿਆਂ ਨਾਲ ਹੀ ਰੋਗ ਆਉਣਾ ਈ। ਇੱਧਰ ਇਹਦਾ ਮੂੰਹ ਨਹੀਂ ਹੈਗਾ।
ਮੂੰਹ ਬੰਦ ਹੈ ਡੈਡੀ ਤੇਰਾ ਧਿਆਨ ਨਾਲ, ਬੰਦ ਆ ਮੂੰਹ।
ਹੈਗਾ ਨੀ ਮੂੰਹ, ਬੰਦ ਹੀ ਰਹਿਣਾ ਮੂੰਹ। ਮੂੰਹ ਖਲਾਉਣਾ ਇਹਦਾ ਬਸ।
ਬੰਦ ਆ ਏ, ਬੰਦ ਆ ਏ।
ਮੂੰਹ ਨਹੀਂ ਬੰਦ ਆ, ਮੂੰਹ ਖਲਾਉਣਾ ਇਹਦਾ।
ਇੱਥੇ ਲਾ ਲਾ ਤੇ ਤੇ ਤੇ
ਕਿੱਦਾਂ ਆਇਆ ਹਰਾਮ
ਇਹਦੇ
ਓਏ
ਫਾਂਡਿਆਂ ਨਾਲ ਆਉਂਦਾ ਉਹ।
ਸਲੋ ਸਲੋ ਹੋ ਗਏ ਨਾ ਤੁਸੀਂ।
ਸਿਰਫ ਦੋ ਕਰਾਏ ਮੈਂ, ਦੋ ਕਰਾਏ।
ਕੀ ਕੀ ਫਾਂਡੇ ਕਿਤੋਂ?
ਹੂੰ
ਉਹ ਜਿਹੜਾ ਸਕੂਲ ਲਾਗੇ ਗਲੀ ਲਾਗੇ ਹਨਾ ਭੂੰਡ ਤੋਂ ਮੈਂ ਵੀ ਉੱਥੋਂ ਹੀ ਕਰਾ ਕੇ ਆਇਆ ਸੀ ਅੱਜ, ਟੀਕਾ ਵੀ ਲਾਇਆ ਉਹਨੇ।
ਹਾਂ ਹਾਂ। ਖੜਨਾ ਹੀ ਉਹ
ਕੀ ਓਏ ਉਦਾਂ ਕਰਨ ਦਿਆ ਜੇ ਨਹੀਂ ਲੋੜ।
ਉੱਥੇ ਬਰਾਬਰ ਖਲੋ ਸਾਰੇ ਜਣੇ, ਖਲੋ ਜਾਓ ਉੱਥੇ ਖਲੋ।
ਬੱਚੇ ਵਾਲੇ ਉੱਡਦਾ ਏ, ਬੱਚੇ ਵਾਲੇ ਫਿਰਦੇ ਬੜੇ ਫਿਰਦੇ ਹੀ।
ਉਹ ਨਹੀਂ ਹੈ ਨਹੀਂ, ਫੇਰ ਵੀ ਉੱਡਦੇ ਤੇ ਨਹੀਂ ਉਦਾਂ ਹੀ ਨਾ ਆ ਸਾਲਿਆ। ਨਹੀਂ ਘਰੇ ਨਹੀਂ ਇੰਨੇ ਉੱਡਣੇ ਬਾਹਰ ਜ਼ਿਆਦੇ, ਘਰੇ ਵੱਧ ਤੋਂ ਵੱਧ ਚਾਰ ਪੰਜ।
ਏਦਾਂ ਨਾ ਨਾ ਇਹ
ਆ ਨਹੀਂ ਐਵੇਂ ਦਾ ਨਹੀਂ ਉੱਡਦਾ ਰੰਗ,
ਇੱਥੇ ਲੀਗ ਨੂੰ ਟੱਚ ਕਰਨਾ
ਕਿਉਂ ਇਹ ਕਾਤੋਂ
ਬੱਗਾ ਰੰਗ ਪੂਰਾ।
ਐ ਰੋ ਆ ਜਿਹੜਾ ਹੱਥ ਉਧਰ ਜਾ ਕੇ ਲਾਉਣਾ ਏ।
ਫਿਰ ਕਬੂਤਰੀ ਦਾ ਤਾਂ ਜ਼ਿਆਦਾ ਬਈ
ਚਲੋ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਫਾਇਦਾ ਤਾਂ ਪੂਰਾ ਕਾਲਾ ਚੀਨਾ ਨਿਕਲ ਜਾਣਾ।
ਹਾਂ ਤੇਜ਼ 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 ਤੁਰਿਓ ਤੁਰਿਓ।
ਹੂੰ ਉਹ ਖੜਦਾ ਨਹੀਂ ਨਾ ਦੁਕਾਨ ਤੇ ਕਬੂਤਰ ਛੱਡਦੇ ਨਹੀਂ ਉਹਨਾਂ ਸਾਰੇ ਉੱਡਣ ਵਾਲੇ। ਉਹ ਨਹੀਂ ਉਹਨਾਂ ਦੇ ਬਹਿਣਾ ਨਹੀਂ ਕਬੂਤਰ ਬਹਿੰਦਾ ਨਹੀਂ ਉਹ ਮਿਸਤਰੀ ਲੱਗੇ ਆ ਕੁੱਤੇ ਬੜੇ ਥੱਲੇ, ਛੋਟੀ ਜੀ ਜਾਲੀ ਨਹੀਂ ਹੁੰਦੀ ਜਿਵੇਂ ਮੁੱਲ ਲਿਆ ਕੇ ਤਿੰਨ ਹਜ਼ਾਰ ਦੀ ਉਹ 'ਚ ਵਾੜੇ ਸਾਰੇ ਸਰੀ ਆ।
ਪਰਲਾ ਲਾ ਪਰਲਾ ਪਰਲਾ। ਜਦੋਂ ਇੱਧਰ ਆਉਣਾ ਨਾ ਇੱਧਰਲੇ ਪਾਸੇ ਉਦੋਂ ਖੱਬਾ ਹੱਥ ਲਾ।
ਉਹ ਬਾਹਰ ਕੱਢਦਾ ਨਹੀਂ, ਬਿਮਾਰੀ ਪਈ ਉਦਾਂ
ਹਾਂ
ਘੁੰਮਦੀ ਆ ਧੌਣ ਹਿੱਲ ਐ ਧੌਣ ਹੀ ਹਿੱਲੀ ਘੁੰਮਣ ਵਾਲੀ ਨਹੀਂ ਆ, ਐ ਧੌਣ ਹੀ ਹਿੱਲੀਆਂ ਜਾਂਦੀਆਂ, ਮਰਦਾ ਨਹੀਂ ਪਰ ਉਦਾਂ ਕਬੂਤਰ।
ਹਾਂ ਤੇਜ਼ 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 ਤੇਜ਼
ਪਰ ਕਬੂਤਰ ਨਾ ਫੜਿਓ ਕਿਤੇ ਵੀ, ਕਬੂਤਰ ਉਹਦਾ ਇੱਕ ਡਿੱਗਾ ਬਾਬੇ ਸ਼ਹੀਦੂ ਲਾਗੇ, ਕਬੂਤਰ ਨਾ ਫੜੀ ਤਾਂ ਲਾਲ ਚੀਨੇ ਜਿਹੀ ਉਹਦੇ ਸਾਰੇ ਸਹੀ ਕਬੂਤਰ ਉਹਦੇ, ਬਾਹਰ ਰਾਤ ਨੂੰ ਮੜੇ ਧੌਣ ਹੁੰਦੇ ਸਾਰੇ ਤੇਰੇ ਉਹ ਮਰ ਜਾਣੇ, ਇਹਨਾਂ ਨੂੰ ਕੱਖ ਨਹੀਂ ਇੰਨੀ ਦਵਾਈ ਬਿਮਾਰੀ।
ਤੁਰਿਓ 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 ਤੁਰਿਓ।
ਉਹ ਥੱਲੇ
ਬੱਚੇ ਵੇਖੇ ਵਾ ਜਿਹੜੇ ਤਿੰਦਰ ਨੂੰ ਜੋੜਾ ਦਿੱਤਾ ਸਾਫ ਭਰ ਗਏ।
ਸਪੀਡ ਨਹੀਂ ਹੈਗੀ ਇਹ ਇਹ ਕਿੰਨਾ ਜ਼ੋਰ ਲੱਗਣ ਡਿਆ, ਸਪੀਡ ਤੁਹਾਡੀ ਬਿਲਕੁਲ ਨਹੀਂ ਹੈਗੀ।
ਲੈ ਸਿਆ ਨਹੀਂ ਜੋੜਾ ਜੀਵਨ ਤੋਂ ਆਇਆ ਉਹ ਜਿਹੜਾ ਸ਼ਾਹ ਜੀ ਆ ਗਰਾਊਂਡ 'ਚ ਮੈਂ ਝੂਠ ਨਹੀਂ ਮਾਰਦਾ।
ਉਹ ਦਿੱਤੇ ਸੀ ਨੇ ਦੋ ਜਿਹੜੇ ਉਹ
ਬੱਚੇ ਜਿਹੜੇ ਇੱਕ ਛੱਡੀ ਨੇ।
ਆ ਨਾ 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 ਉਹ ਦੋ ਦੂਣੀ ਇੱਕ ਤੇ ਇਹਨਾਂ ਨੇ ਜੀਵਨ ਤੋਂ ਕਬੂਤਰ ਆਇਆ, ਜੀਵਨ ਦੇ ਘਰੋਂ ਭੂਸਿਆਂ ਨੇ ਕਬੂਤਰ ਗਵਾਤਾ, ਲੈ ਕੇ ਨਹੀਂ ਆਏ ਅਗਲੇ ਦਿਨ।
ਉਹ ਜਿਹੜੇ ਦੋ ਦਿੱਤੇ ਸੀ ਕਿ ਉਹ ਬਹਿ ਗਿਆ ਤੇ
ਮੈਂ ਇਹਨਾਂ ਨੂੰ ਕਿਹਾ ਸੀ ਨਾ ਛੱਡੋ, ਇਹਦੇ ਗਾਂ ਬੱਚੇ ਲਓ, ਕਬੂਤਰ ਬੱਚਾ ਲੈਣਾ ਦੀ ਆਹ ਬੱਚਾ ਸਾਰਾ ਲੈਣਾ ਕੀਤਾ ਸੀ ਮੈਂ ਉਹਦਾ, ਤੇ ਸਿਰਫ ਦਿੱਤਾ ਸੀ ਡਾਊਨ ਨੂੰ ਸ਼ਰਤ 'ਚ, ਪਰ ਨਹੀਂ ਭੱਜਦਾ ਤੇ ਜਿੱਥੇ ਗਜਾਏਗਾ ਉੱਥੇ ਗਿੱਜ ਜਾਣਾ ਉਹਨੇ।
ਜਿਹੜੇ ਟਾਵਰ ਤੇ ਬਹਿ ਗਿਆ।
ਤੇ ਜੇ ਦਿਨ ਢਾਤਾ ਸੀ ਤੁਸੀਂ ਵੇਖ ਲਾ, ਨੇ ਘਰ ਨਹੀਂ ਆਉਂਦਾ ਰਿਹਾ ਪਰ ਮੈਂ ਡਾ ਦਿੰਦਾ, ਉਹਨੂੰ ਪਤਾ ਲੱਗ ਗਿਆ। ਤੇ ਸਿਆਣੇ ਭੂਸਰ ਨਹੀਂ ਉਹ ਕਬੂਤਰ ਲੈ ਕੇ ਆਉਣਾ ਸੀ, ਉਹਦਾ ਮਾਂ ਪਿਓ ਨਹੀਂ ਆਇਆ।
ਤੂੰ ਰੱਖਿਆ ਹੋਇਆ ਨਹੀਂ ਹੁਣ।
ਇੱਧਰ ਧਿਆਨ ਦਿਓ ਓਏ ਓਏ।
ਤੁੱਕੜ ਵਾਲੇ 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 ਗੁੱਡੇ ਜਿਹੇ ਵੇਖੀ।
ਨਹੀਂ ਨਹੀਂ ਉਹ ਕਬੂਤਰ ਜਿਹੜਾ ਕਾਲੀ ਜੀ ਕਬੂਤਰ ਖੱਟੀਆਂ ਅੱਖਾਂ ਦਾ ਕਬੂਤਰ
ਫਰੰਟ ਰੂਲ ਮਾਰ ਕੇ ਨਾ ਆਉਣਾ ਲੀਗ ਤੱਕ ਹੀ ਆ,
ਉਹਨੇ ਦੋ ਸਾਲ ਹੋ ਗਏ
ਤੇ ਫਰੰਟ ਰੂਲ ਮਾਰਦਿਆਂ ਸਾਰੀ ਡੰਡ ਮਾਰਨਾ, ਫੇਰ ਉੱਠਣਾ, ਫੇਰ ਫਰੰਟ ਰੂਲ ਮਾਰਨਾ। ਉਹ ਠੀਕ ਆ?
ਓਏ ਮਦਾਰੀ ਕਦੀ ਖਿਡਾਰੀ ਬਣੇ ਇਹ ਵੇ ਇਹ ਤਗੜੇ
ਉੱਠ ਕੇ ਸਾਰਾ ਫੇਰ ਫਰੰਟ ਨੂੰ ਫੇਰ ਡੰਡ। ਹਾਂ, ਮਨਪ੍ਰੀਤ ਮਾਰ ਕੇ ਵਿਖਾ ਜਿੱਦਾਂ ਬੋਤਲ ਲਵਾਏ ਤੇਰੇ ਮੈਂ ਤੁਹਾਡੇ
ਪੁੱਛਾ ਕਬੂਤਰ ਖੜਾ ਛੱਡੀ
ਡੰਡ। ਹਾਂ, ਤਾਂ ਤਾਂ ਨਾ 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 ਨਾ, ਪਿੱਛੇ ਚਲੋ, ਪਿੱਛੇ ਪਿੱਛੇ
ਮੇਰੀ ਗੱਲ ਸੁਣ, ਮੈਂ ਮੈਂ ਮੇਰੀ ਗੱਲ ਸੁਣ, ਮੈਂ ਕਾਹਤੋਂ ਕਬੂਤਰ ਦਿੱਤੇ ਯਾਰ ਅੱਗੇ? ਮੈਂ ਗਰਾਊਂਡ ਆਉਣਾ ਘਰ ਦੇ ਕਮਾਉਣੇ ਤੇ ਵਿਚਾਰਾ ਲਿਆਉਣਾ ਪਵੇ। ਹੁਣ ਤੁਹਾਡਾ ਜਿਵੇਂ ਨਿੱਕਾ ਉੱਠ ਕੇ ਤੂੰ ਵਿਹਲਾ ਹੈ ਤੇ
ਮਾਰਤਾ ਨਾ, ਉਦੋਂ ਡੰਡ ਮਾਰਨਾ, ਫੇਰ ਉੱਠਣਾ, ਠੀਕ ਆ?
ਉਹ ਵੀ ਇਹੋ ਜਿਹੇ ਜੋੜਿਆਂ ਦੇ ਕਬੂਤਰ ਉਹ ਵੀ ਕਿਤੇ ਨਹੀਂ ਝੁੰਮੇ ਬੜੇ ਔਖੇ ਕੁੜੀ ਚੌਵੀ ਘੰਟੇ ਟਾਈਮ ਕੱਢਣਾ ਪੈਂਦਾ ਉਹਨਾਂ ਦੇ ਬੱਚਿਆਂ
ਫੇਰ ਮੁੜ ਕੇ ਫਰੰਟ ਰੂਲ ਮਾਰਨਾ। ਚੱਲ ਮਾਰ, ਇਹਨਾਂ ਦੱਸ ਦੇ। ਹਾਂ, ਹੁਣ ਤਾਂ ਉੱਠ, ਤਾਂ, ਹਾਂ, ਏਦਾਂ ਚੱਲ ਮਗਰ, ਚੱਲ ਚੱਲ ਚੱਲ, ਬਰਾਬਰ ਚੱਲ ਉਹਨਾਂ ਨੇ ਹੁਣ।
ਇੱਕ ਕੁੜੀ ਆ ਗਵਾਚ ਜਾਣਾ ਪਵੇ। ਮੇਰਾ ਗਰਾਊਂਡ ਆਉਣ ਨੂੰ ਜੀ ਨਹੀਂ ਕਰਦਾ ਹੁਣ ਤਾਂ
ਆ ਜਾਓ, ਤੇਜ਼ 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 ਤੇਜ਼, ਉਹ ਲਾਉਣੇ ਤੇਜ਼ ਆ, ਤੇਜ਼ ਉੱਠੋ, ਉੱਠ ਉੱਠੋ, ਤੇਜ਼ ਉੱਠਣਾ, ਤੇਜ਼ ਆ।
ਦੇਤੀ ਜਾਲੀ ਉਹ ਚ ਰੱਖੇ ਗਿੰਦਰ ਨੇ ਕੀ ਸਵੇਰੇ ਲੈ
ਹਾਂ, ਇੱਥੇ ਲੀਕ ਤੱਕ ਹੀ ਆ ਗਏ ਜੇ। ਚਲੋ ਪਿਛਾਂ, ਪਿੱਛੇ ਚਲੋ, ਪਿੱਛੇ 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 ਪਿੱਛੇ, ਤੇਜ਼ ਤੇਜ਼ ਲਾਉਣੇ, ਤੇਜ਼ ਆ, ਸਲੋ ਨਹੀਂ ਲਾਉਣੇ, ਤੇਜ਼ ਤੇਜ਼, ਤਾਂ ਉੱਠ।
ਪਾਟੀ ਪਈ ਭੀੜੀ ਦਿੱਤੀ ਥੱਲੋਂ ਸਾਰੀ ਪਾਟੀ ਆ। ਫਿਰ ਦੂਜੀ ਪਾਟੀ ਪਾਟੀ ਪਾਈ
ਬਾਰਾਂ ਮਿੰਟ ਹੋ ਗਏ ਜੇ।
ਹੁਣ ਚੱਲਣ ਦੇ, ਚੱਲਣ ਦੇ, ਲਗਾਤਾਰ ਚੱਲ।
ਚੱਲਣ ਇਹ ਪਤਾ ਕਿੱਦਾਂ ਪਾਇਆ ਕਰੋ,
ਹਾਂ,
ਨਹੀਂ ਅੱਜ
ਪਤਾ ਕਿੱਦਾਂ ਪਾਇਆ ਕਰੋ, ਜਿਵੇਂ ਤੁਸੀਂ ਕਿੰਨੀ ਐਕਸਰਸਾਈਜ਼ ਲਵਾ ਲਈ ਨਾ ਸਾਰੀਆਂ ਦਾ ਤੀਹ ਸੈਕਿੰਡ ਤੀਹ ਤੀਹ ਸੈਕਿੰਡ ਦੀ ਲੈ ਕੇ ਨਾ ਵੀਡੀਓ ਕੱਟ ਕੇ ਗਾਣਾ ਲਾ ਕੇ ਪਾਇਆ ਕਰੋ ਪੂਰੀ।
ਲੂ ਨੂੰ ਨੀ ਪਤਾ
ਉਹ ਪਾਈ ਦੀ ਆ, ਸ਼ਾਰਟ ਪਾਈ ਦਾ।
ਬੜੇ ਬੜੇ ਲਾਉਂਦਾ ਦਵਾਈ
ਆ ਜਾਓ, ਆ ਜਾਓ।
ਤੁਹਾਨੂੰ ਦੱਸਦਾ ਬਾਅਦ ਚ।
ਓਏ ਮਾਮਾ, ਇਹ ਇੱਕ ਦੋ ਚੱਕਰ ਨਹੀਂ ਹੋਏ, ਖਲੋ ਗਏ ਨੇ।
ਬੜਾ ਸੜਾ ਜਿਹਾ ਕੰਮ
ਚੱਕਰ ਲਾਉਣੇ ਜੋ ਝੋਨਾ।
ਇਹਨਾਂ ਨਾਲ ਜਾ ਨਹੀਂ ਕਿੱਦਾਂ ਬਣਾਈਦਾ।
ਚੱਲ
ਸੋਜ ਹਟ ਗਈ, ਮੈਂ ਕੜੇਚ ਕੜੇਚ ਕਰਨ ਨਹੀਂ ਹਟਦੀ।
ਚੱਲ ਚੱਲ ਚੱਲ, ਲੱਗੂਗਾ ਪਤਾ, ਪਤਾ ਕਿੱਦਾਂ ਲੱਗੂਗਾ, ਸਾਰਾ ਕੁਝ ਹੋਊਗਾ। ਖੜੇ ਉਹ ਤਾਂ ਨਹੀਂ ਉੱਠਦੇ ਤੁਸੀਂ, ਤਾਂ ਉੱਠੋ। ਹਾਂ,
ਜਿਹੜੀ ਉਹਨੇ ਦਵਾਈ ਦਿੱਤੀ ਉਹਨਾਂ ਥੋੜਾ ਆਰਾਮ ਆਇਆ ਜਿਹੜਾ ਮੇਰੇ ਦਿਮਾਗ ਨੂੰ ਜਿਹੜਾ
ਨਹੀਂ, ਇੱਥੇ ਕਿੱਦਾਂ
ਕੀ ਹੋਇਆ ਕੀ ਆ, ਖਿੱਚ ਵੱਜ ਗਈ ਆ ਨਾ
ਚਲੋ ਬਾਮਣਾ ਇੱਧਰ, ਇੱਧਰੋਂ ਚੱਲ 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 ਚੱਲ, ਬੈਠ ਕੇ ਮਾਰ, ਤੇਰਾ ਲੱਕ ਪੀੜ ਹੁੰਦਾ, ਬੈਠ ਕੇ ਮਾਰ, ਪੰਜ ਸੌ ਬੈਠ ਲਾ। ਹਾਂ, ਬੈਠ ਬੈਠ, ਇੱਥੇ ਲਾ, ਇੱਥੇ ਇੱਥੇ ਸਾਹਮਣੇ ਆ ਜਾ, ਪੰਜ ਸੌ ਬੈਠ ਲਾ।
ਮੋਮਿਆਂ ਦੇ ਗਰਾਊਂਡ ਲਾਉਣ ਲੱਗ ਗਿਆ।
ਚੱਲ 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 ਚੱਲ, ਓਏ
ਇੱਧਰ ਸਾਹਮਣੇ ਕਹਿ
ਹਾਂ ਜਿਹੜੀ
ਚੱਲ ਚੱਲ, ਠੀਕ ਹੈ, ਚੱਲ ਠੀਕ।
ਉਹ ਲਾਉਣੀ ਤਾਂ ਉਹ ਲਈ ਜਾਂਦਾ ਤੂੰ।
ਪੰਜ ਸੌ ਬੈਠ ਮਾਰ, ਪੰਜ ਸੌ। ਥੱਲੇ ਜਾ, ਪੂਰਾ ਥਾਂ ਬਹਿ। ਉੱਦਾਂ ਹੀ ਪੀੜ ਹੁੰਦਾ ਨਾ, ਲੱਤਾਂ ਤੇ ਨਹੀਂ ਨਾ ਹੁੰਦੀਆਂ। ਹਾਂ, ਚੱਲ ਫਿਰ ਓਏ, ਚੱਲ ਤੇ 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 ਚੱਲ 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 ਚੱਲ।
ਵੀਰਾ ਬਜਰੀ ਮੋਟੀ ਵੇ
ਉਧਰ ਉਧਰ ਉਧਰ, ਚਾਲੀ ਮਿੰਟ ਰੈਸਟ।
ਉਹ ਵੇਲਾ ਵਾਫਰ ਚੱਲਣ ਦੀ ਮੋਟਰ ਦੀ।
ਖੜੇ ਹੋ, ਖੜੇ ਖੜੇ ਸਾਰੇ ਖੜੇ। ਉੱਪਰ ਜੰਪ, ਉੱਪਰ। ਓਏ ਸਾਹਮਣੇ, ਓਏ ਉੱਪਰ jump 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 jump.
ਇਹ
ਜ਼ਮੀਨ ਛੱਡੋ।
ਉਹ ਜਿਹੜੇ
ਹਾਂ, ਤੁਰੇ ਆਓ,
ਹਾਲ
ਤੁਰੇ ਆਓ, ਤੁਰੇ ਆਓ, ਤੁਰੇ ਆਓ। ਕਮਰ ਤੇ ਹੱਥ।
ਆ ਰੱਖੀ ਮੋਢਿਆਂ ਤੇ ਲੱਤਾਂ।
ਕੰਧ ਨਾਲ ਜਦੋਂ ਨੰਨੀ ਲਾਉਂਦਾ ਹੁੰਦਾ, ਕੰਧ ਨਾਲ ਤਾਂ ਨੂੰ ਕਰਕੇ।
ਹਾਂ, ਤੁਰੇ ਆਓ।
ਆਹੋ, ਤੇ ਆਪੂ ਵੀ ਕੈਮਰਾ ਗੋਲੀ
ਇਹਨੇ ਨਹੀਂ ਲਾਏ ਵੀਰ ਹੁਣ।
ਕੀ ਓਏ
ਪਿੱਛੇ
ਆ ਫੜੀ ਲੱਤਾਂ ਰੱਖੀ।
ਹੈਂ?
ਪਿੱਛੇ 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 ਪਿੱਛੇ।
ਆ ਵਾਕਈ ਸੈੱਲ ਸੜ ਗਿਆ ਇਹ।
ਕਿੱਦਾਂ ਵੀਰ?
ਇੱਧਰ ਆਓ, ਇੱਧਰ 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 ਸਾਰੇ।
ਐ ਨੀ ਵੀਰ, ਉਹਨੇ ਲਾਇਆ ਏ।
ਚਾਰ ਪੰਜੀ ਇੱਟ ਇੱਟ ਬਾਹਰ ਕੱਢ, ਇੱਟ ਬਾਹਰ ਕੱਢ।
ਕੰਧ ਨਾਲ ਉਹ ਬੁਰਜੀ ਵੇਖੀ ਆਪਣੀ? ਬੁਰਜੀ ਨਹੀਂ ਆ ਉਹ ਜਿਹੜੀ ਬੁਰਜੀ ਨਾਲ ਜੋ ਮਰਾਉਂਦਾ ਹੁੰਦਾ, ਪੰਜ ਨਹੀਂ ਲੱਗਦੇ ਹੁੰਦੇ।
ਜਾਣਾ ਪਤਾ ਕਿੱਥੋਂ ਤੱਕ ਆ?
ਫੜ ਗੋਲਿਆ।
ਉਹ ਜਾਣਾ ਪਤਾ ਕਿੱਥੋਂ ਤੱਕ ਆ?
ਸਿੱਜੂ ਓਏ, ਫੌਜੀ ਪਟਾਕਾ।
ਟਰਨਾ ਮਾਰਨੀਆਂ ਓਏ, ਟਰਨਾ ਮਾਰਨੀਆਂ, ਉੱਥੋਂ ਤੱਕ ਹੀ ਜਾਣਾ ਜਿੱਥੋਂ ਤੱਕ ਆਪਣੀਆਂ ਝੇਰੀਆਂ ਬਣੀਆਂ। ਚਲੋ ਸ਼ੁਰੂ ਕਰੋ, ਸ਼ੁਰੂ ਸ਼ੁਰੂ ਸ਼ੁਰੂ, ਤੇਜ਼। ਇੱਕ ਲਾਈਨ ਚ ਹੋ ਜਾਓ। ਹਾਂ ਚੱਲ ਓਏ। ਨਹੀਂ ਨਹੀਂ, ਸਾਰੇ ਮਾਰੋ, ਸਾਰੇ ਦੋ ਦੋ ਜਾਣੇ ਕਰਕੇ। ਚੱਲ ਤੂੰ ਤੁਰਿਆ ਚੱਲ। ਇੱਕ ਲਾਈਨ ਚ, ਹਾਂ ਲਾਈਨ ਸਿਰ ਇਹਦੇ ਮਗਰੀ।
ਹੁੰਦਾ ਆਏ ਓਏ।
ਹਾਂ ਏਦਾਂ ਚੱਲ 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 ਚੱਲ। ਆ ਜਾਓ, ਆ ਜਾਓ, ਆ ਜਾਓ। ਉਧਰੋਂ ਭੱਜ ਗਏ, ਉਧਰੋਂ ਭੱਜ ਕੇ। ਸਿੰਗਲ ਲਾਈਨ ਬਣਾਓ, ਸਿੰਗਲ ਲਾਈਨ। ਜਿਹੜਾ ਬੰਦਾ ਅੱਗੇ ਉਹ ਅੱਗੇ ਰਹੋ।
ਤੇ ਕਿੱਥੇ ਆਪਾਂ ਉਹ ਦੋ ਸੌ ਦੋ ਸੌ ਤੇ ਕਿੰਨਾ ਫਰਕ ਇਹਨਾਂ 'ਚ।
ਹਾਂ ਚੱਲੋ, ਜਾਂਦੇ ਤੇ ਮਗਰੇ ਮਗਰੇ ਚੱਲ।
ਹਾਂ, ਸਾਰੇ ਨਿੱਕੇ ਦੇ ਲਾ ਹੀ ਜਾਂਦੇ ਆ ਪੰਜਾਹ ਪੰਜਾਹ ਦਾ ਸੈੱਟ।
ਹਾਂ ਚੱਲ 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 ਚੱਲ। ਹਾਂ ਏਦਾਂ ਤੁਰਿਆ ਤੁਰਿਆ ਤੂੰ ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਭੱਜ ਕੇ।
ਇਹ ਆਪਣੇ ਬਾਹਰੋਂ ਨਹੀਂ ਲੱਗੇ ਸਾਲਿਆ।
ਹਾਂ ਆਉਣਾ ਇਹਦੀ ਜੇ।
ਲਾਏ ਮੈਂ ਲਾਉਣ ਡਿਆ ਉਹਨੂੰ।
ਹਾਂ ਚੱਲ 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 ਚੱਲ, ਸ਼ੁਰੂ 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 ਸ਼ੁਰੂ।
ਇਹਨੇ ਬੰਦਾ ਪੰਜਾਹ
ਤੇਜ਼ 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 ਮਾਰ, ਤੇਜ਼ ਟਰਨ। ਹਾਂ ਤੇਜ਼ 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 ਟਰਨ, ਤੇਜ਼ ਓਏ, ਤੇਜ਼ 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 ਤੇਜ਼। ਤੁਰਿਆ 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 ਤੁਰਿਆ। ਤੇਜ਼ ਤੇਜ਼ ਦਾ ਮਤਲਬ ਤੇਜ਼, ਭੱਜ ਕੇ ਉੱਥੋਂ ਤੱਕ ਆਉਣਾ ਹੈ। ਹਾਂ ਚੱਲ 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 ਚੱਲ। ਤੁਰਿਆ ਤੁਰਿਆ ਤੁਰਿਆ।
ਸੋਲਾਂ ਮਿੰਟ ਹੋ ਗਏ।
Single line, single line, single. ਧਿਆਨ ਦਾ, ਸਲੋ ਨਹੀਂ ਹੋਣਾ। ਸਲੋ ਵਾਲਾ ਤੇ ਕੰਮ ਹੀ ਨਹੀਂ ਹੈਗਾ ਆਪਣੀ ਗੇਮ 'ਚ ਤੇ। ਇਹਦੇ 'ਚ ਖਲੋਣ ਵਾਲਾ ਕੰਮ ਨਹੀਂ ਹੈਗਾ ਕਬੱਡੀ 'ਚ। ਤੇਜ਼ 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 ਤੇਜ਼। ਤੁਰਿਆ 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 ਤੁਰਿਆ। ਫੋਟੋ ਸਾਫ ਜੀ ਆਉਂਦੀ ਕਿ ਉਦਾਂ ਹੀ
ਨਹੀਂ, ਹੁਣ ਧੁੰਦਲੀ ਹੋਈ ਆ।
ਕਰਦੇ? ਬੰਦ ਕਰ।